ਲਓ ਜੀ, ਦੇਖੋ ਜੀ, ਆਪਣੇ ਪਕੌੜੇ ਆ ਜਿਹੜੇ ਆਪਾਂ ਕੜੀ ਦੇ ਵਿੱਚ ਪਾਉਣੇ ਆ। ਆ ਆਪਣੀ ਮਤਲਬ ਪਿਆਜ਼ ਭੁੱਜ ਰਿਹਾ, ਹੋ ਗਿਆ ਬਰਾਊਨ ਇਹ। ਤੇ ਉਧਰ ਆਪਾਂ ਨੇ ਬੇਸਣ ਘੋਲ ਕੇ ਰੱਖਿਆ ਹੋਇਆ ਲੱਸੀ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਪਕੌੜੇ ਆ ਜੀ ਆਪਣੇ, ਤੇ ਆਹ ਦੇਖੋ ਪਿਆਜ਼ ਭੁੱਜ ਗਿਆ ਆਪਣਾ। ਤੇ ਅੱਜ ਆਪਣੇ ਬਣ ਰਹੀ ਹੈ ਜੀ ਕੜੀ, ਕੜੀ ਪਕੌੜਾ। ਕੜੀ ਕੜ ਕੜ ਕੇ ਬਣੂਗੀ ਜੀ ਕੜੀ। ਤੇ ਇਹਦੇ ਵਿੱਚ ਆਪਾਂ ਨੇ ਘੋਲ ਲਿਆ ਜੀ ਬੇਸਣ। ਆ ਦੇਖੋ ਜੀ ਬੇਸਣ, ਇਹਦੇ ਵਿੱਚ ਬੇਸਣ ਆਪਣਾ। ਆ ਆਪਣੇ ਪਕੌੜੇ ਹੋ ਗਏ ਤੇ ਆ ਆਪਣਾ ਤੜਕਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਬਣਾਉਣੇ ਆ। ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਮੇਥੇ ਪਾਉਣੇ ਆ, ਕੀ ਪਾਉਣਾ ਵਿੱਚ, ਹੈ ਨਾ। ਮੇਥੀ, ਸੁੱਕੀ ਮੇਥੀ ਪਾ ਲਾਂਗੇ ਹੁਣ ਵਿੱਚ, ਤੇ ਬਾਕੀ ਮਸਾਲੇ ਸਾਰੇ ਆਪਾਂ ਨੇ ਪਾ ਕੇ, ਕਾਲੀ ਮਿਰਚ ਵਗੈਰਾ ਸਾਰਾ ਕੁਝ। ਤੇ ਹੁਣ ਆਪਾਂ ਚਲੋ ਜੀ ਬਣਾਉਨੇ ਆ, ਫਿਰ ਬਣੀ ਤੋਂ ਤੁਹਾਨੂੰ ਦਿਖਾਉਨੇ ਆ ਜੀ ਮੈਂ। ਲਓ ਜੀ, ਕੜੀ ਆਪਣੀ ਕੜ ਰਹੀ ਆ। ਹੌਲੀ ਹੌਲੀ ਇਹ ਕੜ ਕੜ ਕੇ ਨਾ, ਹੌਲੀ ਹੌਲੀ ਕੜੂਗੀ ਇਹ, ਕੜ ਕੜ ਕੇ ਬਹੁਤ ਵਧੀਆ ਬਣ ਜਾਂਦੀ ਆ। ਤੇ ਕੜੀ ਜਿੰਨੀ ਕੜੂਗੀ, ਜਿੰਨੀ ਕੜੀ ਜਾਊਗੀ, ਉਨੀ ਸਵਾਦ ਬਣਦੀ ਆ। ਜਿੰਨੀ ਕੜਨੀ ਇਹਨੇ, ਜਿੰਨੀ ਕੜੂਗੀ, ਉਨੀ ਸਵਾਦ ਬਣੂਗੀ ਇਹ, ਕਿਉਂਕਿ ਇਹਨੂੰ ਕਾਫੀ ਟਾਈਮ ਲੱਗਦਾ, ਕਾਫੀ ਟਾਈਮ ਲੱਗਦਾ ਹੁੰਦਾ ਇਹਨੂੰ ਬਣਾਉਣ ਨੂੰ। ਜਿੰਨੀ ਜ਼ਿਆਦਾ ਕੜੂਗੀ, ਉਨੀ ਜ਼ਿਆਦਾ ਟੇਸਟੀ ਬਣੂਗੀ ਇਹ। ਪਕੌੜੇ ਪਾਉਣੇ ਆ ਜੀ ਆਪਾਂ ਨੇ ਇਹਦੇ ਵਿੱਚ। ਆ ਪਏ ਆਪਣੇ ਪਕੌੜੇ। ਥੋੜ੍ਹੀ ਜਿਹੀ ਪਕੌੜੇ ਪੈਣਗੇ ਤਾਂ।
ਬਸ ਇਹਨੂੰ ਕੜੀ ਜਾਣ ਦੇਣਾ, ਕੜੀ ਜਾਣ ਦੇਣਾ, ਆਪੇ ਹੀ ਇਹਨੇ ਬਹੁਤ ਵਧੀਆ ਬਣ ਜਾਣਾ। ਹੁਣ ਇਹ ਤੇਰੇ ਗੋਡੇ ਦੁਖਣ ਲੱਗ ਗਏ, ਕੱਲ੍ਹ ਦਾ ਜਵਾਕ ਆ ਇਹ।
ਲੈ, ਸਾਰੀ ਦਿਹਾੜੀ ਮੋਟਰਸਾਈਕਲ ਤੇ ਜਾਂ ਟਰੈਕਟਰ ਤੇ, ਤੁਰੇ ਤਾਂ ਕਦੇ ਹੈ ਹੀ ਨਹੀਂ।
ਕੜੀ ਬਣਨੀ ਅੱਜ, ਜੇ ਕਿਸੇ ਨੇ ਕੜੀ ਖਾਣੀ ਹੈ ਭਾਈ ਲੈ ਜਿਓ। ਕੜੀ ਬਣਨੀ ਹੈ, ਜੇ ਕੜੀ ਖਾਣੀ ਹੈ ਲੈ ਜਿਓ।
ਬਣੀ ਹੋਈ ਹੈ?
ਨਾ, ਫੜਾ ਆਵਾਂਗੇ, ਫੜਾ ਦਾਂਗੇ।
ਇੰਨੇ ਸਾਹ ਚੜ ਗਿਆ।
ਕਿੰਨੇ ਦਿਨ ਦੇ ਤਾਂ ਪਏ ਆ ਉਹ।
ਖੜਾ ਵਾ, ਖੜਾ ਕਰਕੇ।
ਖੜੇ ਤੇਰੇ ਤੇ ਬਾਲ ਤੇ ਕੀ ਜ਼ੋਰ ਪੈਣਾ?
ਗਰਮੀ ਕਰਕੇ।
ਨਹੀਂ ਬਟਿਆ।
ਠੰਡਾ ਪਿਆ।
ਠੰਡਾ ਹੈ।
ਵੀ ਅਸੀਂ ਤਾਂ ਸੰਭਾਲ ਕੇ ਰੱਖਿਆ।
ਚਲਾਇਆ ਘੱਟ ਆ ਤੁਸੀਂ।
ਚਲਾਇਆ ਨਹੀਂ ਗਾ ਨਾ, ਚਲਾਇਆ ਨਹੀਂ, ਅਸੀਂ ਚਲਾਉਂਦੇ ਹੀ ਨਹੀਂ, ਅਸੀਂ ਬਹੁਤ ਘੱਟ ਚੀਜ਼ ਚਲਾਉਂਦੇ।
ਮੈਂ ਰੋਜ਼
ਲਓ ਜੀ, ਇੱਧਰ ਪਰਨਾ ਬੰਨ੍ਹ ਹੁੰਦਾ, ਦੇਖੋ ਸ਼ੀਸ਼ਾ। ਸੀਸਾ। ਸੀਸਾ, ਸੀਸਾ।
ਮੋਬਾਈਲ ਫੜ ਲੈਣਾ ਸੀ, ਉਹ ਵੀ ਸ਼ੀਸ਼ਾ ਹੀ ਹੈ।
ਆਹ ਦੇਖੋ ਸੀਸਾ, ਖਿੜਕੀ 'ਚ ਸੀਸਾ ਬਣਾ ਲਿਆ ਖਿੜਕੀ ਦਾ।
ਟੋਪੀ ਰੱਖਿਆ ਕਰ ਤੂੰ ਐਮਰਜੈਂਸੀ।
ਹੈਂ?
ਟੋਪੀ ਰੱਖਿਆ ਕਰ ਐਮਰਜੈਂਸੀ ਵਾਲੀ।
ਆਹੋ।
ਟੋਪੀ ਨਹੀਂ ਵਧੀਆ ਲੱਗਦੀ ਸਰਦਾਰਾਂ ਦੇ।
ਇਹ ਤਾਂ ਮੈਂ ਉੱਥੇ ਨਹੀਂ ਬਾਹਰ ਨਹੀਂ ਲਈ ਕਦੇ।
ਇੱਕ ਵਾਰੀ ਲਈ ਸੀ ਬਸ।
ਫੇਰ ਆ ਕੇ ਲਈ ਸੀ ਮੈਂ।
ਹਾਂ, ਟੋਪੀ ਤਾਂ
ਉਹ ਵੀ ਧੁੱਪਾਂ ਤੋਂ ਲਈਦੀ ਆ, ਜਾਂ ਧੁੱਪਾਂ ਲੱਗਦੀ ਆ।
ਜਾਂ ਧੁੱਪਾਂ ਲੱਗਦੀ ਆ ਨਾ ਫੇਰ।
ਪਰਨੇ ਦੇ ਉੱਤੇ ਜੋ ਰੱਖ ਹੋ ਜਾਂਦੀ ਆ। ਜੋ ਧੁੱਪਾਂ 'ਚ ਉੱਥੇ ਜ਼ਰੂਰੀ ਆ।
ਧੁੱਪ 'ਚ।
ਬਾਹਰ ਹੁਣ ਲਿਆਉਂਗਾ, ਦੇਖਦਾ ਕੀ ਪਤਾ ਮੈਂ।
ਲਓ ਜੀ, ਪਰਨਾ ਬੰਨ੍ਹ ਹੋ ਜਾਣਾ ਹੁਣ ਇੱਥੇ।
ਧਿਆਨ ਨਹੀਂ ਦਿੱਤਾ। ਮੈਂ ਉਰਲੇ ਗੇਟ ਨੂੰ ਨਿਕਲਿਆ, ਪਰੇ ਨੂੰ ਨਿਕਲਿਆ ਨਹੀਂ ਕਿਤੇ।
ਕੀ ਹੋ ਗਿਆ ਸੀ? ਬਾਲ ਹੈਗੇ ਘਰੇ?
ਨਾ, ਘਰੇ ਨਹੀਂ।
ਹਾਂ। ਨਾਲੇ ਮੰਮੀ ਦੀ ਖਬਰ ਲਿਆਉਣਗੇ, ਨਾਲੇ ਕੜੀ ਫੜਾ ਆਉਣਗੇ, ਕੋਈ ਨਾ।
ਤੇ ਇਹਨਾਂ ਦਾ ਕੀ ਪਤਾ, ਇਹ ਸਾਉਣ ਚ ਖਾਂਦੇ ਹੀ ਨਾ ਹੋਣ ਅੱਜ ਕੱਲ੍ਹ।
ਸਭ ਕੁਝ ਖਾ ਜਾਈਦਾ।
ਸਭ ਕੁਝ ਖਾ ਲਈਦਾ।
ਮੈਂ ਵੀ ਪਹਿਲਾਂ ਮੈਂ ਕਹੀ ਸੀ ਸਾਉਣ ਚ ਬਣਾਉਣੀ, ਪਰ ਮੈਂ ਦੇਖਿਆ ਇੱਕ ਕਿਸੇ ਨੇ ਬਣਾਈ ਹੋਈ, ਮੈਂ ਕਿਹਾ ਲੈ ਫਿਰ ਮੈਂ ਵੀ ਬਣਾਉਂਗੀ ਹੁਣ।
ਲੰਗਰਾਂ 'ਚ ਕੜੀ ਵੀ ਚੱਲਦੀ ਆ।
ਹਾਂ।
ਗੁਰਦੁਆਰੇ ਲੈ ਚੱਲੇ।
ਹਾਂ, ਕੜੀ ਹੋ ਜਾਣੀ ਜਲਦੀ ਜਾਣਾ ਕੜੀ। ਮਨੀਕਰਨ ਚਲੇ ਜਾ।
ਉੱਥੇ ਹੁਣ ਨੈਣਾ ਦੇਵੀ ਗਏ ਆ ਤੇ ਸਾਰੇ ਲੰਗਰਾਂ ਦੇ ਵਿੱਚ ਕੜੀ ਜਾਂਦੀ ਹੈ।
ਫੇਰ।
ਸੌਖੀ ਬਣ ਜਾਣੀ, ਸਸਤੀ ਆ। ਲੱਸੀ ਤਾਂ ਹੁੰਦੀ ਉਹ ਆ ਹਨਾ।
ਇਹ ਗਰਮੀ ਕਿੰਨੀ ਹੈ ਹਨਾ।
ਪਹਿਲਾਂ ਇੱਧਰ ਬੱਦਲ ਜਿਹਾ ਉੱਠਿਆ ਸੀ, ਪੈਣ ਵੀ ਲੱਗਿਆ ਸੀਗਾ।
ਤੂੰ ਮੱਥਾ ਟੇਕੋ ਹੁਣ ਬੱਦਲ ਨੂੰ ਤੁਸੀਂ।
ਜਾਵੇ ਹੁਣ ਹੈਂ।
ਹਾਂ,
ਹਾਂ, ਹੁਣ ਤਾਂ ਸਾਡੀਆਂ ਜੀਰੀਆਂ ਵੱਢਣ ਵਾਲੀ।
ਉਹਦਾ ਪਾਣੀ ਉਹ ਬਣ ਗਿਆ।
ਹੈਂ।
ਹਾਰ ਕੇ ਕੋਠੇ 'ਚ ਰੱਖ ਕੇ ਆਏ ਆ।
ਹੂੰ।
ਮੋਟਰਸਾਈਕਲ ਤੇ ਰੱਖਿਆ ਹੇਠਾਂ ਤੇ ਕੌਲਾ ਭਰ ਗਿਆ।
ਉਹ ਵਿੱਚੋਂ ਉਹ ਨਿੱਤ ਹੋ ਗਿਆ।
ਸਲਾਬ ਧੁੱਪਾਂ ਹੀ ਨੀ ਲੱਗਦੀ।
ਸਲਾਬ ਪੈ ਗਈ। ਉਹ ਉੱਥੇ ਕੋਠੀ 'ਚ ਵੀ ਆਪਣੇ ਅਲਮਾਰੀ 'ਚ ਵੀ ਪਿਆ ਵਾ, ਉਹ 'ਚ ਕੀ ਪਿਆ ਹੈ?
ਰਿਓ
ਉਹ ਵੀ ਕੈੜਾ ਹੋਇਆ ਪਿਆ ਹੋਣਾ ਮੈਨੂੰ ਲੱਗਦਾ।
ਉਹ ਛੇੜੇ ਹੀ ਨਹੀਂ, ਮੈਂ ਕਹਿੰਦਾ ਤੇਰਾ ਹੀ ਆਉਣਾ ਉਹ।
ਬਸ
ਹੁਣ ਸਿੱਟਦੇ ਨਹੀਂ ਇਹਨੂੰ, ਔਲੀ 'ਚ ਸਿੱਟਦੇ ਪਾਣੀ 'ਚ ਹੈ।
ਫਿਰ ਅੱਜ ਪਾਇਆ ਹੀ ਨਹੀਂ।
ਉਹ 'ਚ ਪਾਤਾ।
ਜੀਰੀ 'ਚ ਪਾ, ਜੀਰੀ 'ਚ ਰਿਓ ਵੱਧੇ ਪੈ ਗਿਆ, ਪਰ ਜਿੰਨਾ ਹੀ ਪੈ ਗਿਆ ਸਾਲਾ ਐਤਕੀ।
ਮੈਂ ਕਿਹਾ ਬਾਅਦ ਤੋਂ ਵੇ ਪਾ ਦੇਣਾ ਛੋਟਾ ਬਾਹਰ।
ਰਿਓ ਗਿੱਲਾ ਸੀ, ਉਹ ਤਾਂ ਛਿੱਟਾ ਹੀ ਨਹੀਂ ਆਇਆ। ਤਿੰਨ ਥੈਲੇ ਪਾ ਗਿਆ ਫੱਟੇ।
ਇਹ ਬਾਲ ਟੇਢਾ ਜਿਹਾ ਹੀ ਹੈ ਤੇਰਾ ਉੱਪਰੋਂ।
ਹੂੰ। ਇਹ ਹੁੰਦਾ ਹੁਣ ਭੱਜੀ ਦੇਖੀ ਵਧੀਆ।
ਭੱਜੂ।
ਡੈਡੀ ਕਰੀ ਮੂੰਹ ਤੇ ਤਾਂ ਤਾਂ ਨਹੀਂ ਪਤਾ
ਇਹ ਗਰਮੀ ਇੰਨੀ ਹੈ, ਬੱਦਲ ਹੈਗਾ ਪਰ ਗਰਮੀ ਇੰਨੀ ਹੈ ਨਾ, ਬਹੁਤ ਜ਼ਿਆਦਾ।
ਇਹ ਤਾਂ ਫਿਰ ਸਾਈਕਲ ਚਲਾਉਂਦਾ ਰਹਿੰਦਾ ਨਾ।
ਹਾਂਜੀ। ਇਹ ਤਾਂ ਆਉਂਦੀ ਨਹੀਂ ਇਹ ਦੂਏ ਪਾਸੇ।
ਨਾ ਠੀਕ।
ਮੇਰੇ ਵਾਲਾ ਦੂਏ ਪਾਸੇ ਆ ਕੇ ਆਇਆ ਤਾਂ ਆਉਂਦੀ ਹੈ।
ਇਹ ਗਲਤ ਤੂੰ ਲਾ ਲਿਆ, ਇਹ ਤਾਂ ਹੈ ਹੀ ਨਹੀਂ ਇੱਧਰਲੇ ਪਾਸੇ।
ਆਹ ਸਾਈਡ ਇਹਨੂੰ ਨੀਵਾਂ ਕਰੀਏ।
ਇਹਨੂੰ ਨੀਵਾਂ ਲਾ ਥੱਲੇ, ਨੀਵਾਂ ਲਾ ਕੇ ਇਹ ਛੋਟੀ ਹੈ ਪੈਪ, ਪੈਪ ਵੀ ਛੋਟੀ ਦੇ
ਹਾਂ, ਲੱਗ ਗਿਆ। ਠੀਕ ਹੈ। ਇਹ ਛੋਟੀ ਹੈ, ਬੜੀ ਪਵਾਉਣੀ ਸੀ ਉਹਨਾਂ ਤੇ।
ਚੱਲ।
ਇਹ ਆ ਜਾਂਦੇ
ਨਹੀਂ ਨਹੀਂ ਨਹੀਂ,
ਐਵੇਂ ਨਾ ਤੋੜ ਦਿਓ ਤੁਸੀਂ।
ਆਉਂਦੀ ਹੈ, ਥੋੜੀ ਛੋਟੀ ਹੈ।
ਹਾਂ ਨੂੰ
ਇੱਧਰ ਰਹਿ।
ਲੋਹੇ ਦਾ ਹੀ ਆ, ਗਰਮ ਹੋ ਗਿਆ।
ਲੋਹੇ ਦਾ ਫਿਰ।
ਪਹਿਲਾਂ ਪਹਿਲਾਂ ਕਿਹੋ ਜਿਹੇ ਪੰਪ ਹੁੰਦੇ ਸੀਗੇ ਨਾ ਬੋਕੀਆਂ ਵਾਲੇ ਹਨਾ,
ਮੇਰਾ ਦੂਆ
ਆਪਣੇ ਪਿਆ, ਆਪਣੇ ਦੂਜਾ ਪਿਆ ਪੁਰਾਣਾ।
ਲੋਹੇ ਦਾ
ਪੁਰਾਣਾ ਬੁੱਕੀ ਵਾਲਾ
ਹਾਂ, ਹੈਗਾ।
ਮਿਲਦੀਆਂ ਨੇ ਬੁੱਕੀਆਂ।
ਉਹ ਬੁੱਕੀ ਪੈ ਜਾਂਦੀ ਉਹਦੀ।
ਬੁੱਕੀ ਪਵਾ
ਨਾ ਹੈਗਾ, ਸਾਡੇ ਰੱਖਿਆ ਹੋਇਆ।
ਕਈ ਕੱਪੜੇ ਲਵੇੜ ਦਿੰਦਾ, ਪੱਲੇ ਦੇਣੇ ਪੈਂਦੇ ਨੇ ਇੱਕਣ ਵਿੱਚ।
ਉਹ ਇੱਥੋਂ ਉਹ ਐ ਫੜ ਲੈਂਦਾ ਉਰੇ ਆਹ ਲਵੇੜ ਦਿੰਦਾ ਉਰੇ ਹਨਾ।
ਉਹ ਐ ਪੱਲੇ ਫੜ ਲੈਂਦਾ, ਹਾਂ, ਪੱਲਿਆਂ ਨੂੰ।
ਦੇਣੇ ਤਾਂ ਇਹਨੂੰ ਵੀ ਪੈਂਦੇ ਨੇ।
ਨਹੀਂ, ਨਹੀਂ, ਇਹ ਤੇਲ ਤੂਲ ਨਹੀਂ ਲੱਗਦਾ।
ਨਹੀਂ ਨਹੀਂ, ਇਹਨੂੰ ਤੇਲ ਨਹੀਂ ਨਾ ਲੱਗਦਾ, ਉਹਨੂੰ ਤੇਲ ਲਾਉਣਾ ਪੈਂਦਾ ਉਹਨੂੰ।
ਇਹ ਤੇਲ ਤੂਲ ਨਹੀਂ ਲੱਗਦਾ।
ਇਹਦੇ ਵਿੱਚ ਬਾਲ ਨਹੀਂ ਹੁੰਦਾ ਜੀ, ਵਿੱਚ ਨਾ ਪ੍ਰੈਸ਼ਰ ਜਿਹਾ ਹੀ ਬਾਲ ਆਉਂਦਾ, ਰਬੜ ਜਿਹੀ ਆਉਂਦੀ ਆ ਬਸ।
ਰਾਫਟ ਜੀ ਹੁੰਦੀ ਹੈ, ਰਾਫਟ ਜੀ ਹੁੰਦੀ ਹੈ। ਰਾਫਟ ਜੀ ਹੁੰਦੀ ਹੈ।
ਇਹ ਤਾਂ ਸਾਨੂੰ ਸਾਡਾ ਆਪਣਾ ਸਮਾਨ ਨਹੀਂ ਲੱਭਦਾ ਵੀ ਕਿੱਥੇ ਪਿਆ। ਅਸੀਂ ਤਾਂ ਕੱਪੜੇ ਨਹੀਂ ਕੱਢੇ ਜਿੱਦਣ ਦੇ ਬਾਹਰੋਂ ਆਏ ਆਪਦੇ।
ਲੋੜ ਹੀ ਨਹੀਂ, ਸੁੱਕਣੇ ਪਏ ਰਹਿਣ ਦੋ ਸਮਾਂ, ਫੇਰ ਵਿੱਚ ਪਾਣੀ ਪਵੇ।
ਉਹ ਬੋਦੇ ਹੋ ਜਾਣੇ ਪਏ ਵਿੱਚ ਹੀ, ਜੀ ਇਹ ਨਹੀਂ ਕਰਦਾ ਗਰਮੀ ਦੇ ਵਿੱਚ।
ਕੋਈ ਨਹੀਂ, ਫਿਰ ਆਉਂਦੇ ਹੁੰਦੇ ਨੇ।
ਹਾਂ, ਮਾੜੇ ਮੌਸਮ ਠੰਡਾ ਹੋਵੇ ਫਿਰ ਕੱਢਾਂਗੇ।
ਸੇਵਕ ਦਾ ਕੁੜਤੇ ਪਜਾਮੇ ਨਵੇਂ ਸਮਾ ਲਿਆ।
ਲੈ ਦੱਸ, ਜਿੱਦਣ ਤੁਸੀਂ ਪੰਜ ਸਮਾ ਕੇ ਲੈ ਗਏ, ਉਦੋਂ ਤਾਂ ਸੇਵਕ ਨੇ ਕਿਹਾ ਨਹੀਂ ਵੀ ਤੂੰ ਪੰਜ ਸਮਾ ਲਿਆ ਆ।
ਮੈਨੂੰ ਕਿਹੜਾ ਪਤਾ ਸੀ, ਮੈਂ ਤਾਂ ਤੁਹਾਨੂੰ
ਇਹਦਾ ਕਹਿਣਾ ਸੀ, ਕਹਿੰਦਾ ਮੈਂ ਵੀ ਦੇ ਕੇ ਆਉਣੇ ਨੇ।
ਹਾਂ, ਮੈਨੂੰ ਤੁਸੀਂ ਦੱਸਿਆ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ, ਦੇਖ ਲਾ।
ਪੰਜ ਸਮਾ ਲਿਆਏ।
ਲਿਆਉਂਦੇ ਹੁਣ ਜਾ ਕੇ।
ਪੰਜ ਲੈ ਕੇ ਆਏ ਨੇ ਸਮਾ ਕੇ ਇਹ।
ਮੈਂ ਤਾਂ ਫਿਰ ਹੁਣ ਪਾਉਣੇ ਹੀ ਨਹੀਂ, ਮੈਂ
ਫਿਰ ਮੇਰੇ ਸਾਰੇ ਦੂਏ ਨੇ ਪਾਉਣੇ ਵਾਲੇ ਆਪਣੇ।
ਕੋਟ ਕਪੂਰ।
ਜਿਹੜੀ ਬਾਹਰ ਅੰਦਰ ਨੂੰ
ਪਜਾਮੇ।
ਉਹ ਥੋੜੇ ਠੰਡ 'ਚ ਪਾਉਣੇ ਵਾਲੇ ਨੇ।
ਉਹ ਪਾਏ ਕੀ, ਮੈਂ ਸਮਾਏ ਵੀ ਨਹੀਂ, ਉੱਕਣੇ ਪਏ ਨੇ ਸੂਟ ਅਜੇ।
ਅੱਛਾ।
ਚਾਰ ਲਿਆਏ ਤੇ ਇੱਕੋ ਸਮਾਇਆ।
ਮੇਰੇ ਵੀ ਪਏ ਨੇ ਸੂਟ ਤਾਂ ਸਮਾਉਣੇ ਵਾਲੇ ਬਹੁਤ।
ਹੁਣ ਇਹਨੂੰ ਨਵਾਂ ਟੇਲਰ ਦਿਖਾਤਾ, ਹੁਣ ਇਹਨੇ ਮਿੰਟਾਂ 'ਚ ਲੈ ਆਇਆ ਕਰਨਾ।
ਕਿਹੜਾ ਦਿਖਾਤਾ?
ਇਹ ਸਾਡਾ
ਸਾਡੇ ਬਜ਼ੁਰਗਾਂ ਦਾ ਟੇਲਰ ਆ।
ਪੁਰਾਣਾ ਹੋਆ।
ਪੁਰਾਣਾ ਟੇਲਰ।
ਲਾਲ।
ਲਾਲ।
ਲਾਲ, ਲਾਲ ਦੇ ਕੁਲਦੀਪ ਟੇਲਰ।
ਕੁਲਦੀਪ ਆ।
ਇਹ ਵੀ ਤੇਰੇ ਨਾਲ ਲੱਗਦਾ ਹੈ।
ਆਹ ਹਟ ਜਾਣਾ ਹੋ ਜਾਂ ਚੱਲਣਾ, ਹਰੇਕ ਚੀਜ਼ ਨੂੰ ਹੋ ਹੀ ਜਾਂਦਾ। ਇਹਦੇ ਕੋਲ ਮੈਂ ਤਾਂ ਹੀ ਛੱਡਿਆ ਸੀ, ਮੈਂ ਕਿਹਾ ਚੱਲ ਚੱਲਦਾ ਰੱਖੂਗਾ।
ਮੈਂ ਨਾ ਕਿੰਨਾ ਟਾਈਮ
ਏਸੀ ਨੇ ਨਹੀਂ ਲੈ ਲਿਆ, ਗੇੜੇ ਨਹੀਂ ਲਾਇਆ ਮਾੜਾ ਮੋਟਾ, ਤੇਰੀਆਂ ਲੱਤਾਂ ਸਿੱਧੀਆਂ ਹੋ ਜਾਣੀਆਂ ਤੀਆਂ।
ਦੇਖੀ। ਕਿੰਨਾ ਟਾਈਮ ਲਾਤਾ ਸਾਈਕਲ ਨੂੰ, ਘੰਟਾ ਹੀ ਲਾ।
ਇੱਕ ਹੈ ਇੰਨਾ ਉੱਚਾ, ਮੈਂ ਪਹਿਲੇ ਦਿਨ ਚਲਾਇਆ ਨਾ, ਮੈਂ ਚਲਾ ਕੇ ਪਹਿਲਾਂ ਇੱਧਰ ਮੋਟਰ ਤੇ ਗਿਆ, ਫਿਰ ਇੱਧਰ ਗਿਆ। ਉਹ ਕਾਹਨੂੰ ਗਿਆ, ਦੂਏ ਦਿਨ ਮੇਰੇ ਪੱਟ ਦੁਖਣ ਲੱਗ ਗਏ।
ਤੈਨੂੰ ਤਾਂ ਵਧੀਆ ਸੀ ਇਹ।
ਗੋਡੇ ਨਹੀਂ ਸਿੱਧੇ ਕਰਨੇ ਨੇ।
ਮੈਂ ਲੈਣਾ ਵੀ ਨੂੰ ਗਿਆ, ਮੈਨੂੰ ਕੋਈ
ਸਾਈਕਲ ਤੇ ਗਿਆ ਸੀ? ਅੱਛਾ।
150 ਰੁਪਏ ਦੀ ਕੀ ਗੱਲ ਹੋ ਗਈ? ਮੈਂ ਕਿਤੇ ਸਾਈਕਲ ਲੈ ਕੇ ਚੱਲੇ, ਕੋਈ ਸ਼ਗਨ ਦੇਣਾ।
ਸ਼ਗਨ, ਸ਼ਗਨ ਲੈ ਲਾ।
ਲੈ ਲਾ।
ਨਵਾਂ ਸਾਈਕਲ।
ਨਵਾਂ ਸਾਈਕਲ ਲੈ ਕੇ ਚੱਲਿਆ, ਸ਼ਗਨ ਕਹਿੰਦਾ, ਸ਼ਗਨ ਦੋ।
ਉਹ ਕੀ ਕਰੀਏ ਹੁਣ, ਸਾਜਰੇ ਉੱਠੀ ਦਾ ਫਿਰ ਬਿੰਦ ਵਿਹਲੇ ਹੁੰਦੇ ਆ, ਲੈ ਕੇ ਲੀਰ ਬਹਿ ਜਾਈਦਾ।
ਕਿਵੇਂ ਆ? ਟੇਸਟੀ ਆ?
ਜਿਹੜੇ ਕੱਲ੍ਹ ਵਾਲੇ ਕੋਫਤੇ ਉਹ ਅੱਜ।
ਨਹੀਂ ਨਹੀਂ, ਇਹ ਸਪੈਸ਼ਲ ਬਣਾਏ ਸੀ ਇਹਦੇ ਲਈ, ਕੜ੍ਹੀ ਲਈ ਬਣਾਏ ਨੇ।
ਆਹੋ, ਜਿਹੜੇ ਕੱਲ੍ਹ ਬਣਾਉਂਦੇ ਸੀ ਉਹੀ ਇਹ।
ਕਿਵੇਂ?
ਜਿਹੜੇ ਕੱਲ੍ਹ ਕਹਿੰਦੇ ਸੀ ਕੋਫਤੇ, ਉਹ ਤਾਂ ਕੜ੍ਹੀ ਲਈ ਬਣਾਏ ਸੀ।
ਅੱਡ, ਹਾਂ, ਅੱਡ ਬਣਾਏ ਸੀ।
ਇਹ ਜਿਹੜੀ ਜਿੱਦਣ ਦੇ ਉਹਦਾ ਕੰਮ ਮੁੱਕ ਗਿਆ, ਮੋਟਰਸਾਈਕਲ ਦਾ ਟਾਇਰ ਪਵਾ ਕੇ ਇਹ ਕਢਾ ਦਾਂਗੇ। ਉਹਦਾ ਟਾਇਰ ਦਾ ਹੋ ਗਿਆ, ਪੈਂਚਰ ਹੋਈ ਜਾਂਦਾ। ਅੱਜ ਜਾਣਾ ਸੀ, ਉਹ ਫਿਰ ਲੈ ਗਏ, ਤੇ ਸਵੇਰੇ ਗਏ।
ਪਾਈਏ ਡੋਲੂ ਚ?
ਲੈ ਜਾ, ਪਾ ਕੇ। ਜਾਣਾ ਕਿ ਘਰ ਨੂੰ ਜਾਣਾ?
ਚਲੇ ਜਾਓ।
ਕਿਹੜੀ ਦਿਨ?
ਲੇਟ ਦਾ ਨੇ 7 ਵਜੇ ਨੂੰ ਇਹਨਾਂ ਨੇ ਖਾ ਲੈਣੀ ਆ ਰੋਟੀ, ਇਹਨੇ ਲੇਟ ਖਾਣੀ, ਜਾਨੂੰ ਕੜ੍ਹੀ।
ਨਾ, ਬਣ ਗਈ ਆ, ਬਣ ਗਈ ਆ, ਮੈਂ ਪਾ ਦਿੰਦੀ ਆ।
7 ਵਜੇ ਰੋਟੀ ਖਾ ਲਈ।
ਅਸੀਂ ਥੋੜ੍ਹੀ ਚੀਜ਼ ਨਹੀਂ ਬਣਾਉਂਦੇ ਹੁੰਦੇ।
ਅੱਜ ਤੱਕ ਨਹੀਂ ਲੇਟ ਖਾਂਦੇ।
7 ਵਜੇ ਨੂੰ ਰੋਟੀ ਕਿਹਨੇ, 6:30 ਨੂੰ ਖਾ ਲੈਂਦੇ ਆ।
ਅਸੀਂ ਵੀ ਹਾਜ਼ਰ। ਲਓ ਵੀ ਦੇਖੋ ਜੀ, ਆਪਣੀ ਕੜੀ ਬਣ ਕੇ ਐਨ ਤਿਆਰ ਹੋ ਗਈ ਹੈ। ਦੇਖੋ। ਦਾਣੇ ਦੇ ਦਿਓ। ਆਹ ਦੇਖੋ ਜੀ, ਹੁਣ ਐਨ ਬਣ ਗਿਆ ਕੜ ਕੜ ਕੇ ਕੜੀ। ਦੇਖੋ ਕਿੰਨੀ ਟੇਸਟੀ ਬਣ ਗਈ ਆ ਹੁਣ। ਕਹਿੰਦੇ ਬਹੁਤ ਟੇਸਟੀ ਹੈ, ਮੈਂ ਦਿਖਾ ਕੇ ਆਈ ਆ ਬਾਹਰ ਉਹਨਾਂ ਨੂੰ। ਚਲੋ ਜੀ, ਆਪਾਂ ਸੇਵਕ ਨੂੰ ਪਾ ਦਈਏ ਹੁਣ ਡੋਲੂ ਦੇ ਵਿੱਚ। ਡੋਰੀ ਨਾਲ ਪਾਉਣੀ ਆ, ਇਹਦੇ ਨਾਲ ਪੈਣੀ ਨਹੀਂ ਹੈਗੀ। ਡੋਰੀ ਨਾਲ ਪਾਉਣੀ ਆ, ਕੜਛੀ ਨਾਲ ਪੈਣੀ ਨਹੀਂ। ਲਓ ਜੀ, ਡੋਰੀ ਨਾਲ ਪਾਉਂਦੇ ਆਪਾਂ, ਕਿਉਂਕਿ ਮੈਂ ਚੀਜ਼ ਥੋੜੀ ਜਿਹੀ ਵੱਧ ਹੀ ਬਣਾਉਣੀ ਹੁੰਦੀ ਆ, ਕਿਉਂਕਿ ਇੱਕ ਦੋ ਘਰ ਨੇ, ਉਹ ਕਹਿ ਦਿੰਦੇ ਨੇ ਵੀ ਸਾਡੇ ਕੋਈ ਖਾਂਦਾ ਨਹੀਂ, ਸਾਨੂੰ ਦੇ ਦਿਓ। ਲਓ ਜੀ ਢੱਕਣ, ਲਓ ਜੀ ਢੱਕਣ ਲਗਾਤਾ ਆਪਾਂ ਨੇ ਤੇ ਇਹਨੂੰ ਵੀ ਆਪਾਂ ਢੱਕ ਦਈਏ ਇੰਨੇ ਨਾਲ ਫਿਰ।
ਸਾਡੇ ਜੜ ਚ ਪੈਂਦਾ ਹੈ।
ਇੱਧਰ ਆ ਸਾਰੇ ਸਾਰੇ ਇੱਧਰ ਸਲਾਬ ਹੋਈ ਸੀ। ਇਹਨਾਂ ਵੱਲ ਜ਼ਿਆਦਾ, ਸਾਡੇ ਵੱਲ ਤਾਂ
ਲਓ ਜੀ, ਸਾਈਕਲ ਦੀ ਟੋਕਰੀ ਚ ਆਪਾਂ ਰੱਖਤਾ ਡੋਲੂ। ਲਓ, ਇਹਦੀ ਮੌਜ ਹੈ ਨਾ ਟੋਕਰੀ ਦੀ, ਹੈ ਨਾ? ਕੋਈ ਮਰਜ਼ੀ ਚੀਜ਼ ਰੱਖ ਲਓ ਇਹਦੇ ਵਿੱਚ, ਟੋਕਰੀ ਦੀ ਮੌਜ।
ਲਿਆਉਣਾ ਅਗਲੇ ਮਹੀਨੇ ਲਿਆਉਣਾ।
ਲਿਆ ਤੂੰ, ਆਹੀ ਲਈ ਬੜਾ ਹੀ ਤੇ ਛੋਟਾ ਲੈਣਾ।
ਮੈਂ ਥੋੜਾ ਛੋਟਾ ਲਊਂਗਾ। ਇਹ ਕਿੰਨਾ ਇਹ 48 ਇੰਚ ਹੈ?
ਤੇ 24 ਹੈ।
ਇਹ 24 22 ਇੰਚ ਇਹਦਾ।
ਬੜਾ ਉੱਚਾ ਹੈ, ਮੈਂ ਵੀ ਚਲਾ ਲਿਆ ਕਰੂੰਗੀ ਨਾ ਛੋਟਾ ਤਾਂ।
ਨਹੀਂ, ਉੱਚਾ ਨਹੀਂ ਹੁੰਦਾ, ਗੋਡੇ ਸਿੱਧਾ ਨਹੀਂ ਹੁੰਦਾ।
ਹੈਂ?
ਚਲੋ ਠੀਕ ਆ, ਕਾਹਨੂੰ ਗਰਮੀ ਗਰਮੀ ਹੈ।
ਉਧਰ ਖੋਲਣਾ ਪੈਣਾ, ਚਾਬੀ ਲਿਆਵਾਂ।
ਇੱਥੇ ਹੀ ਤਾਰ ਲਈ ਹੈ।
ਹਾਏ ਹਾਏ, ਧੁੱਪ ਕਿੰਨੀ ਹੈ ਨਾ।
ਚੱਲ ਲਿਆ ਚਾਬੀ ਲਿਆ, ਬੜੇ ਗੇਟ ਨੂੰ ਚੱਲਦੇ ਆ।
ਹਾਂ ਵਧੀਆ, ਇੱਥੋਂ ਨਾਲੇ ਜਾਇਆ ਜਾਊਗਾ। ਇਹ ਦੇਖੀ ਕਿੰਨੇ ਜਾਨਵਰ ਕਿੰਨੇ ਵਧੀਆ ਲੱਗਦੇ ਬੋਲਦੇ। ਮੈਂ ਕਿੰਨੇ ਵਧੀਆ ਚੀਂਗ ਚੰਘਾੜਾ ਪਾਇਆ ਹੋਇਆ ਇਹਨਾਂ ਨੇ। ਬਹੁਤ ਗਰਮੀ ਹੈ ਨਾਲੇ ਦੇਖ ਲੈ ਮੀਂਹ, ਗਰਮੀ ਇੰਨੀ।
ਇਹ ਤਾਂ ਪੰਗਾ।
ਹਾਂ, ਬੜੀ ਹੁਮਸ ਜੀ ਹੋਈ ਪਈ ਆ।
ਗਰਮੀ ਪੈਂਦੀ ਹੈ ਬਹੁਤ।
ਚਲ ਠੀਕ ਹੈ ਫਿਰ, ਓਕੇ। ਚੱਲ ਭਾਈ, ਸੇਵਕ ਗਿਆ।
ਚਲੋ ਜੀ, ਆਪਣੀ ਕੜੀ ਬਣ ਕੇ ਹੋ ਗਈ ਹੈ ਤਿਆਰ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸਾਰੇ ਜਣੇ ਵੀਡੀਓ ਦੇਖ ਲਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੇਅਰ ਕਰ ਦਿਓ ਜੀ, ਕਮੈਂਟ ਵੀ ਕਰ ਦਿਓ ਨਾਲ ਨਾਲ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।